ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਨਾਲ ਭਗਵੰਤ ਸਿੰਘ ਮਾਨ ਦੇ ਨਾਲ ਜੁੜੀ ਹੋਈ, ਕਿਉਂਕਿ ਉਹਨਾਂ ਦੀ ਸਿਹਤ ਵਿਗੜ ਚੁੱਕੀ ਹੈ। ਤੁਹਾਨੂੰ ਪਤਾ ਹੈ ਕਿ ਪਹਿਲਾਂ ਉਹਨਾਂ ਦੀ ਸਿਹਤ ਵਿਗੜਨ ਕਰਕੇ ਉਹ ਸੀਐਮ ਹਾਊਸ ਦੇ ਵਿੱਚ ਸੀ ਤੇ ਹੁਣ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਇਹੀ ਹੈ ਕਿ ਭਗਵੰਤ ਮਾਨ ਦੀ ਸਿਹਤ ਪਹਿਲਾਂ ਨਾਲੋਂ ਜ਼ਿਆਦਾ ਨਾਸਾਜ਼ ਹੋ ਗਈ ਹੈ ਤੇ ਡਾਕਟਰਾਂ ਦੀ ਸਲਾਹ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਕੁਝ ਦਿਨ ਪਹਿਲਾਂ ਹੀ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਤਾਂ ਉਸ ਤੋਂ ਬਾਅਦ ਪੂਰੇ ਪੰਜਾਬ ਦੀ ਤਸਵੀਰ ਸਾਰਿਆਂ ਨੇ ਦੇਖੀ ਤੇ ਉਸ ਦੇ ਦੌਰਾਨ ਹੀ ਭਗਵੰਤ ਮਾਨ ਗਰਾਊਂਡ ਤੇ ਉਤਰੇ ਸੀ ਤੇ ਗਰਾਊਂਡ ਤੇ ਉਤਰਦਿਆਂ ਸਾਰ ਹੀ ਉਸ ਤੋਂ ਬਾਅਦ ਉਹਨਾਂ ਦੀ ਤਬੀਅਤ ਵਿਗੜੀ ਤੇ ਉਹਨਾਂ ਨੂੰ ਡਾਕਟਰਾਂ ਨੇ ਆਰਾਮ ਦੀ ਸਲਾਹ ਦਿੱਤੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਸੀਐਮ ਹਾਊਸ ਦੇ ਵਿੱਚ ਰੈਸਟ ਤੇ ਰੱਖਿਆ ਗਿਆ। ਪਰ ਹੁਣ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਉਹਨਾਂ ਨੂੰ ਸ਼ਿਫਟ ਕੀਤਾ ਗਿਆ ਫੋਰਟਿਸ ਮੋਹਾਲੀ, ਕਿਉਂਕਿ ਤਬੀਅਤ ਠੀਕ ਨਹੀਂ ਹੋ ਰਹੀ। ਹਾਲਾਂਕਿ ਇਹ ਗੱਲ ਵੱਖ ਹੈ ਕਿ ਉਹਨਾਂ ਨੂੰ ਹੋਇਆ ਕੀ ਹੈ, ਕਿਉਂਕਿ ਇਸ ਦੇ ਬਾਰੇ ਹਜੇ ਤੱਕ ਆਫੀਸ਼ੀਅਲ ਕੋਈ ਵੀ ਸਟੇਟਮੈਂਟ ਜਾਰੀ ਨਹੀਂ ਕੀਤੀ ਗਈ ਹੈ ਕਿ ਕਿਸ ਚੀਜ਼ ਨਾਲ ਉਹ ਪੀੜਤ ਨੇ, ਕਿਉਂਕਿ ਇਸ ਬਾਰੇ ਹੁਣ ਸ਼ਾਇਦ ਫੋਰਟਿਸ ਹਸਪਤਾਲ ਤੋਂ ਉਹਨਾਂ ਦੀ ਜੋ ਮੈਡੀਕਲ ਬੁਲੇਟਿਨ ਹੈ ਉਹ ਜਾਰੀ ਕੀਤਾ ਜਾਏ। ਤੁਹਾਨੂੰ ਦਿਖਾਈਏ ਕਿ ਉਹ ਤਸਵੀਰਾਂ ਵੀ ਸਾਡੇ ਤੱਕ ਪਹੁੰਚ ਚੁੱਕੀਆਂ ਨੇ, ਜਿਸ ਦੇ ਵਿੱਚ ਦਿਖ ਰਿਹਾ ਕਿ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਾਉਣ ਦੇ ਲਈ ਪੂਰਾ ਕਾਫਲਾ ਲੈ ਕੇ ਪਹੁੰਚਿਆ। ਫੋਰਟਿਸ ਹਸਪਤਾਲ ਦੇ ਵਿੱਚ ਮੋਹਾਲੀ ਦੇ ਫੇਸ ਅੱਠ ਦੇ ਵਿੱਚ ਫੋਰਟਿਸ ਹਸਪਤਾਲ ਪੈਂਦਾ ਹੈ। ਕੁਝ ਦੇਰ ਪਹਿਲਾਂ ਖਬਰ ਆ ਰਹੀ ਸੀ ਕਿ ਉਹਨਾਂ ਦੀ ਤਬੀਅਤ ਖਰਾਬ ਹੋ ਰਹੀ ਹੈ, ਸੁਧਾਰ ਨਹੀਂ ਆ ਰਿਹਾ, ਪਰ ਹੁਣ ਕੁਝ ਦੇਰ ਪਹਿਲਾਂ ਹੀ ਇਹ ਖਬਰ ਆ ਗਈ ਹੈ ਕਿ ਉਹਨਾਂ ਨੂੰ ਡਾਕਟਰਾਂ ਦੀ ਸਲਾਹ ਤੋਂ ਬਾਅਦ ਮੈਡੀਕਲ ਗਰਾਊਂਡਸ ਨੂੰ ਦੇਖਦੇ ਹੋਏ ਤੇ ਜੋ ਮੈਡੀਕਲ ਸਪੋਰਟ ਹੈ ਉਸ ਦੇ ਲਈ ਜ਼ਰੂਰੀ ਸਮਝਦਿਆਂ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਇੱਕ ਤਸਵੀਰ ਤੁਹਾਨੂੰ ਪਹਿਲਾਂ ਦਿਖਾਈਏ, ਜਿਸ ਦਿਨ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈਣ ਦੇ ਲਈ ਨਿਕਲੇ ਸਨ ਤੇ ਉਸ ਤੋਂ ਬਾਅਦ ਉਹਨਾਂ ਦੀ ਜੋ ਆਖਰੀ ਤਸਵੀਰ ਸੀ ਉਹ ਇਹੀ ਦੇਖੀ ਗਈ ਸੀ ਜਦੋਂ ਉਹ ਭੁੰਜੇ ਬੈਠ ਕੇ ਲੰਗਰ ਛਕ ਰਹੇ ਸੀ ਤੇ ਉਸ ਤੋਂ ਬਾਅਦ ਕਿਹਾ ਗਿਆ ਕਿ ਉਹਨਾਂ ਦੀ ਤਬੀਅਤ ਸ਼ਾਮ ਨੂੰ ਖਰਾਬ ਹੋਈ ਤੇ ਉਸ ਤੋਂ ਬਾਅਦ ਸਿੱਧਾ ਉਹ ਚੰਡੀਗੜ੍ਹ ਵਾਪਸ ਪਰਤੇ ਤੇ ਉਸ ਤੋਂ ਬਾਅਦ ਉਹਨਾਂ ਨਾਲ ਕਿਸੇ ਦੀ ਮੁਲਾਕਾਤ ਨਹੀਂ ਹੋ ਸਕੀ। ਹਾਲਾਂਕਿ ਉਹ ਗੱਲ ਵੱਖ ਹੈ ਕਿ ਅਰਵਿੰਦ ਕੇਜਰੀਵਾਲ, ਜੋ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਉਹ ਦਿੱਲੀ ਤੋਂ ਆਏ ਸੀ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਲੈਣ ਦੇ ਲਈ ਤੇ ਉਸ ਤੋਂ ਪਹਿਲਾਂ ਉਹ ਸੀਐਮ ਹਾਊਸ ਗਏ ਸੀ, ਉਹਨਾਂ ਦਾ ਕਾਫਲਾ ਸੀਐਮ ਹਾਊਸ ਪਹੁੰਚਿਆ ਸੀ ਭਗਵੰਤ ਮਾਨ ਦਾ ਹਾਲ ਜਾਣਨ ਦੇ ਲਈ। ਉਹਨਾਂ ਦੀ ਤਬੀਅਤ ਇੰਨੀ ਖਰਾਬ ਹੈ ਕਿ ਉਹ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਜਦੋਂ ਪੰਜਾਬ ਆਏ, ਕੱਲ ਪਹੁੰਚੇ ਹੋਏ ਸੀ, ਉਹ ਵੱਖ-ਵੱਖ ਇਲਾਕਿਆਂ ਦੇ ਵਿੱਚ ਦੌਰਾ ਕਰ ਰਹੇ ਸੀ, ਤਾਂ ਉਹਨਾਂ ਨੂੰ ਵੀ ਜੁਆਇਨ ਨਹੀਂ ਕਰ ਸਕੇ ਸੀ, ਉਹਨਾਂ ਦੇ ਨਾਲ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਨਹੀਂ ਜਾ ਸਕੇ ਸੀ ਕਿਉਂਕਿ ਕਿਹਾ ਗਿਆ ਕਿ ਉਹਨਾਂ ਦੀ ਤਬੀਅਤ ਖਰਾਬ ਹੈ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਹੁਣ ਤੱਕ ਕਿਸੇ ਨੂੰ ਠੀਕ ਠੀਕ ਨਹੀਂ ਪਤਾ ਹੈ, ਦੇਰ ਸ਼ਾਮ ਹੋ ਚੁੱਕੀ ਹੈ ਕਿ ਉਹਨਾਂ ਨੂੰ ਅਸਲ 'ਚ ਕਿਸ ਕਿਸ ਸੰਬੰਧ ਕਿਸ ਸਿਹਤ ਸੰਬੰਧੀ ਕੀ ਸਮੱਸਿਆ ਆ ਰਹੀ ਹੈ ਤੇ ਕਿਸ ਤਰ੍ਹਾਂ ਦੀ ਸਮੱਸਿਆ ਤੋਂ ਉਹ ਦੋ ਚਾਰ ਹੋ ਰਹੇ ਨੇ, ਕਿਉਂਕਿ ਇਹ ਹੁਣ ਆਸ ਅਸੀਂ ਲਗਾ ਸਕਦੇ ਹਾਂ ਕਿ ਫੋਰਟਿਸ ਹਸਪਤਾਲ ਜਦੋਂ ਪਿਛਲੀ ਵਾਰ ਦਾਖਲ ਸੀ ਤਾਂ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦਾ ਮੈਡੀਕਲ ਬੁਲੇਟਿਨ ਵੀ ਜਾਰੀ ਹੋ ਰਿਹਾ ਸੀ ਤੇ ਉਸ ਤੋਂ ਬਾਅਦ ਪਤਾ ਲੱਗਿਆ ਸੀ ਕਿ ਉਹ ਬਿਮਾਰ ਸੀ। ਪਰ ਇਸ ਵਾਰ ਸਭ ਤੋਂ ਵੱਡੀ ਮਿਸਟਰੀ ਇਹ ਹੈ ਕਿ ਉਹ ਕਿਸ ਤਰ੍ਹਾਂ ਦੀ ਸਮੱਸਿਆ ਨਾਲ ਜੂਝ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸੁਰੱਖਿਆ ਉਹਨਾਂ ਦੀ ਸਿਕਿਉਰਿਟੀ ਇਸ ਸਮੇਂ ਅੱਗੇ ਦਿਖਾਈ ਦੇ ਰਹੀ ਹੈ ਤੇ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਬਾਹਰ ਪੂਰਾ ਅਮਲਾ ਲੈ ਕੇ ਪਹੁੰਚਿਆ ਤੇ ਹੁਣ ਉਹਨਾਂ ਨੂੰ ਉੱਥੇ ਦਾਖਲ ਕਰਵਾਇਆ ਗਿਆ। ਇਸ ਗੱਲ ਦਾ ਇੰਤਜ਼ਾਰ ਰਹੇਗਾ ਕਿ CM ਭਗਵੰਤ ਮਾਨ ਕਿਸ ਤਰ੍ਹਾਂ ਦੀ ਸਮੱਸਿਆ ਤੋਂ ਜੂਝ ਰਹੇ ਨੇ। ਹਾਲਾਂਕਿ ਇਹ ਕਿਹਾ ਜਾ ਰਿਹਾ ਸੀ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਜਾਣ ਤੋਂ ਬਾਅਦ ਸ਼ਾਇਦ ਉਹਨਾਂ ਦੀ ਤਬੀਅਤ ਵਿਗੜੀ ਹੈ, ਪਰ ਇਹ ਠੀਕ ਠੀਕ ਨਹੀਂ ਸਮਝ ਆ ਰਿਹਾ ਕਿ ਕੀ ਸਮੱਸਿਆ ਹੈ। ਤੇ ਇਸ ਸਮੇਂ ਪੂਰਾ ਪੰਜਾਬ ਹੜ੍ਹ ਦੀ ਮਾਰ ਝੱਲ ਰਿਹਾ ਹੈ ਤੇ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ ਦੇ ਵਿੱਚ ਨੇ। ਤੇ ਇਹ ਦੋ ਖਬਰਾਂ ਪੰਜਾਬੀਆਂ ਦੇ ਲਈ ਬੇਹੱਦ ਅਹਿਮ ਨੇ। ਪੰਜਾਬ ਜਿਸ ਦੌਰ 'ਚ ਗੁਜ਼ਰ ਰਿਹਾ, ਇੱਕ ਉਹ ਤੇ ਦੂਜੀ ਪੰਜਾਬ ਦੇ ਸੀਐਮ ਇਸ ਸਮੇਂ, ਇਹ ਕਿਹਾ ਜਾ ਸਕਦਾ ਕਿ ਇਹ ਦੂਜੀ ਵਾਰ ਹੈ ਜਦੋਂ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪਹਿਲਾਂ ਵੀ ਉਹ ਦਾਖਲ ਹੋਏ ਸੀ ਕੁਝ ਮਹੀਨੇ ਪਹਿਲਾਂ ਤੇ ਉਸ ਤੋਂ ਬਾਅਦ ਉਹ ਛੁੱਟੀ ਲੈ ਕੇ ਵਾਪਸ ਹੋ ਗਏ ਸੀ, ਯਾਨੀ ਠੀਕ ਹੋ ਗਏ ਸੀ ਤੇ ਲੋਕਾਂ ਦੇ ਵਿੱਚ ਵਿਚਰਨਾ ਸ਼ੁਰੂ ਕਰ ਕਰ ਚੁੱਕੇ ਸੀ। ਪਰ ਹੁਣ ਉਹਨਾਂ ਦੀ ਤਬੀਅਤ ਇੰਨੀ ਨਾਸਾਜ਼ ਹੋ ਚੁੱਕੀ ਹੈ ਕਿ ਡਾਕਟਰਾਂ ਨੇ ਸਲਾਹ ਦਿੱਤੀ ਕਿ ਸੀਐਮ ਹਾਊਸ ਦੇ ਵਿੱਚ ਉਹਨਾਂ ਨੂੰ ਰੱਖ ਕੇ ਰੱਖਣਾ ਠੀਕ ਨਹੀਂ ਹੋਏਗਾ ਲੰਬੇ ਸਮੇਂ ਤੇ ਸਮੇਂ ਲਈ। ਇਹ ਉਮੀਦ ਕੀਤੀ ਜਾ ਰਹੀ ਸੀ ਕਿ ਸ਼ਾਇਦ ਇੱਕ ਦੋ ਦਿਨਾਂ ਵਿੱਚ ਉਹ ਠੀਕ ਹੋ ਕੇ ਮੁੜ ਕੇ ਲੋਕਾਂ ਦੇ ਵਿੱਚ ਜਾਣਗੇ, ਲੋਕਾਂ ਦਾ ਹਾਲ ਚਾਲ ਜਾਣਨਗੇ ਤੇ ਪੰਜਾਬ ਦੀ ਜੋ ਸਥਿਤੀ ਹੈ ਉਸ ਨੂੰ ਸੰਭਾਲਣਗੇ। ਪਰ ਇਸ ਸਮੇਂ ਫਿਲਹਾਲ ਉਹਨਾਂ ਦੀ ਸਿਹਤ ਨੂੰ ਸੰਭਾਲਣਾ ਸਭ ਤੋਂ ਅਹਿਮ ਗੱਲ ਹੋ ਗਈ ਹੈ, ਕਿਉਂਕਿ ਉਹਨਾਂ ਦੀ ਸਿਹਤ ਇੰਨੀ ਨਾਸਾਜ਼ ਹੈ ਕਿ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਇਸ ਸਮੇਂ ਦਾਖਲ ਕਰਵਾਇਆ ਗਿਆ ਹੈ। ਭਗਵੰਤ ਮਾਨ ਦੇ ਕਰੀਬੀ ਹਜੇ ਕਿਸੇ ਤਰ੍ਹਾਂ ਦਾ ਕੋਈ ਬਿਆਨ ਜਾਰੀ ਨਹੀਂ ਕਰ ਰਹੇ, ਡਾਕਟਰਾਂ ਦਾ ਕੋਈ ਬਿਆਨ ਜਾਰੀ ਨਹੀਂ ਹੋਇਆ। ਉਹਨਾਂ ਨੂੰ ਹੋਇਆ ਕੀ ਅਸਲ ਦੇ ਵਿੱਚ ਇਹ ਵੀ ਹਜੇ ਸਾਫ਼-ਸਾਫ਼ ਸਾਨੂੰ ਪਤਾ ਨਹੀਂ ਲੱਗ ਰਿਹਾ। ਤਾਂ ਤੁਹਾਨੂੰ ਇਸ ਸਮੇਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਮੋਹਾਲੀ ਤੋਂ, ਸਿੱਧੀਆਂ ਤਸਵੀਰਾਂ ਜੋ ਤੁਹਾਡੀ ਸਕਰੀਨ ਤੇ ਨੇ, ਉਹ ਤਸਵੀਰਾਂ ਇਹ ਬਿਆਨ ਕਰ ਰਹੀਆਂ ਨੇ ਕਿ ਹਾਲਾਤ ਕਿਸ ਹੱਦ ਤੱਕ ਜੋ ਹੈ ਉਹ ਨਾਜ਼ੁਕ ਨੇ ਕਿ ਮੁੱਖ ਮੰਤਰੀ ਨੂੰ ਇਸ ਸਮੇਂ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪੈ ਰਿਹਾ ਹੈ। ਮੇਰੇ ਸਹਿਯੋਗੀ ਰਵਿੰਦਰ ਮੀਤ ਇਸ ਪੂਰੀ ਖਬਰ ਦੇ ਉੱਪਰ ਕਾਫੀ ਦੇਰ ਤੋਂ ਨਜ਼ਰ ਰੱਖੀ ਬੈਠੇ ਨੇ। ਰਵਿੰਦਰ, ਇਸ ਸਮੇਂ ਜੋ ਤਸਵੀਰਾਂ ਤੁਸੀਂ ਸਾਨੂੰ ਭੇਜੀਆਂ ਨੇ ਉਸ ਦੇ ਮੁਤਾਬਕ ਤਾਂ ਇਹ ਹੈ ਕਿ ਉਹਨਾਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਕਰਵਾ ਦਿੱਤਾ ਗਿਆ, ਪਰ ਉਹਨਾਂ ਨੂੰ ਹੋਇਆ ਕੀ ਹੈ, ਇਹ ਸਭ ਤੋਂ ਵੱਡਾ ਸਵਾਲ ਹੈ।
ਬਿਲਕੁਲ, ਦੇਖੋ, ਇਹ ਸਵਾਲ ਤਾਂ ਲਗਾਤਾਰ ਦੋ ਦਿਨਾਂ ਤੋਂ ਬਣਿਆ ਹੋਇਆ ਕਿ ਮੁੱਖ ਮੰਤਰੀ ਦੀ ਸਿਹਤ ਖਰਾਬ ਹੈਗੀ ਆ, ਮੁੱਖ ਮੰਤਰੀ ਨੂੰ ਡ੍ਰਿਪ ਲੱਗੀ ਹੋਈ ਹੈ, ਅਰਵਿੰਦ ਕੇਜਰੀਵਾਲ ਕਹਿ ਚੁੱਕੇ ਨੇ, ਲੇਕਿਨ ਬਿਮਾਰੀ ਕੀ ਹੈ, ਕਿਸੇ ਵੀ ਤਰੀਕੇ ਦਾ ਕੋਈ ਵੀ ਮੀਡੀਆ ਬੁਲੇਟਿਨ ਜਿਹੜਾ ਹੈਗਾ ਹੈਲਥ ਨੂੰ ਲੈ ਕੇ ਜਾਰੀ ਨਹੀਂ ਕੀਤਾ ਗਿਆ। ਇਹ ਅਸੀਂ ਆਪਣੇ ਦਰਸ਼ਕਾਂ ਨੂੰ ਪਹਿਲਾਂ ਸਪਸ਼ਟ ਕਰ ਦਿੰਦੇ ਹਾਂ, ਕਿਉਂਕਿ ਦੇਖੋ, ਇੱਕ ਜਦੋਂ ਪਬਲਿਕ ਫਿਗਰ ਹੋ ਜਾਂਦੇ ਨੇ ਕੋਈ ਵਿਅਕਤੀ ਜਾਂ ਫਿਰ ਸੂਬੇ ਦੇ ਮੁੱਖ ਮੰਤਰੀ ਹੁੰਦੇ ਨੇ, ਤਾਂ ਉਹਨਾਂ ਦਾ ਹਾਲ ਜਾਣਨਾ, ਉਹਨਾਂ ਦੀ ਸਿਹਤ ਬਾਰੇ ਜਾਣਨਾ ਲੋਕਾਂ ਦਾ ਇੱਕ ਰਾਈਟ ਬਣ ਜਾਂਦਾ, ਲੇਕਿਨ ਹਾਲੇ ਤੱਕ ਮੀਡੀਆ ਬੁਲੇਟਿਨ ਕੋਈ ਨਹੀਂ ਜਾਰੀ ਕੀਤਾ ਗਿਆ।
ਜੀ
ਦੇਖੋ, ਅਗਰ ਅੱਜ ਫੋਰਟਿਸ ਦੇ ਵਿੱਚ ਉਹਨਾਂ ਨੂੰ ਐਡਮਿਟ ਕੀਤਾ ਗਿਆ ਤਾਂ ਅਸੀਂ ਇੱਕ ਪ੍ਰੈਕਟੀਕਲ ਤੌਰ ਤੇ ਗੱਲ ਕਰ ਰਹੇ ਹਾਂ ਕਿ ਜਦੋਂ ਜਦੋਂ ਪਹਿਲਾਂ ਸਭ ਤੋਂ ਪਹਿਲਾਂ ਉਹਨਾਂ ਦੇ ਟੈਸਟ ਕੀਤੇ ਜਾਂਦੇ ਨੇ, ਜੋ ਵੀ ਦਿੱਕਤ ਹੈਗੀ ਆ, ਬਿਮਾਰੀ ਹੈਗੀ ਆ, ਉਸ ਤੋਂ ਬਾਅਦ ਉਹਦੀ ਟੈਸਟ ਦੀ ਰਿਪੋਰਟ ਜਿਹੜੀ ਹੈਗੀ ਆ ਦੂਸਰੇ ਦਿਨ ਆਉਂਦੀ ਹੈ, ਯਾਨੀ ਕਿ ਕੱਲ੍ਹ ਆਏਗੀ ਰਿਪੋਰਟ।
ਜੀ ਜੀ ਜੀ
ਰਿਪੋਰਟ ਤੋਂ ਬਾਅਦ ਦਾ ਪ੍ਰੋਟੋਕੋਲ ਹੈਗਾ, ਹਸਪਤਾਲ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ ਹੈ।
ਜੀ
ਉਹ ਪ੍ਰੈਸ ਨੋਟ ਦੇ ਵਿੱਚ ਦੱਸਿਆ ਜਾਂਦਾ ਕਿ ਮੁੱਖ ਮੰਤਰੀ ਨੂੰ ਕਿਹੜੀ ਕਿਹੜੀ ਡਿਸੀਜ਼ ਹੈਗੀ ਆ ਤੇ ਕੀ ਇਲਾਜ ਚੱਲ ਰਿਹਾ, ਤੇ ਫਿਰ ਉਹਦੇ ਬੇਸਿਸ ਦੇ ਉੱਤੇ ਕੋਈ ਗੱਲ ਕਹੀ ਜਾਂਦੀ ਹੈ।
ਜੀ
ਕਿਉਂਕਿ ਦੇਖੋ, ਅਸੀਂ ਇੱਕ ਜ਼ਿੰਮੇਦਾਰ ਚੈਨਲ ਨਾਲ ਸੰਬੰਧ ਰੱਖਦੇ ਹਾਂ ਤੇ ਅਸੀਂ ਇਸ ਜ਼ਿੰਮੇਵਾਰੀ ਦੇ ਨਾਲ ਹੀ ਕੋਈ ਨਾ ਕੋਈ
ਕਿਸੇ ਤਰ੍ਹਾਂ ਦੀ ਕਿਆਸ ਰਾਈਆਂ 'ਚ ਨਹੀਂ ਪੈਣਾ ਚਾਹੀਦਾ ਜੀ, ਬਿਲਕੁਲ ਠੀਕ ਗੱਲ ਹੈ
ਬਿਲਕੁਲ ਜ਼ਾਹਿਰ ਤੌਰ ਤੇ ਪੈਣਾ ਨਹੀਂ ਚਾਹੀਦਾ। ਦੇਖੋ ਤੁਸੀਂ, ਇਹ ਇਨਸੀਡੈਂਟ ਪਹਿਲਾਂ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਪੰਜ ਛੇ ਦਿਨ ਤੱਕ Fortis Hospital ਦੇ ਵਿੱਚ ਮੁੱਖ ਮੰਤਰੀ ਐਡਮਿਟ ਰਹੇ ਨੇ, ਉਦੋਂ ਵੀ ਅਸੀਂ ਇਹ ਲਗਾਤਾਰ ਸਾਰੀਆਂ ਤਸਵੀਰਾਂ ਦਿਖਾਈਆਂ ਨੇ।
ਜੀ।
ਇਸ ਤੋਂ ਪਹਿਲਾਂ ਅਗਰ ਵੇਦਾਂਤਾ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ ਏਅਰ ਐਂਬੂਲੈਂਸ ਦੇ ਜ਼ਰੀਏ ਉਹਨਾਂ ਨੂੰ ਲਿਜਾਇਆ ਗਿਆ ਸੀਗਾ, ਤੇ ਉਸ ਤੋਂ ਪਹਿਲਾਂ ਇੱਕ ਜਿਹੜਾ ਹੈਗਾ ਅੱਖ ਅੱਖ ਦੇ ਵਿੱਚ ਦਿੱਕਤ ਵੀ ਆਈ ਸੀ, ਲੋਕਾਂ ਨੂੰ ਯਾਦ ਵੀ ਹੋਏਗਾ ਸਾਡੇ ਦਰਸ਼ਕਾਂ ਨੂੰ ਕਿ ਉਹਨਾਂ ਨੇ
ਜੀ ਬਿਲਕੁਲ ਜੀ ਜੀ, ਜੋ ਚਸ਼ਮਾ ਪਾ ਕੇ ਨਿਕਲਦੇ ਹੁੰਦੇ ਸੀ ਜੀ
ਚਸ਼ਮਾ ਪਾ ਕੇ, ਉਹ ਵੀ ਇੱਕ ਸਿਆਸਤ ਦਾ ਵਿਸ਼ਾ ਵੀ ਰਿਹਾ ਉਹ ਚੀਜ਼।
ਜੀ,
ਕਾਫੀ ਵਾਰ ਜਿਹੜੇ ਹੈਗੇ ਮੁੱਖ ਮੰਤਰੀ ਬਿਮਾਰ ਰਹੇ ਨੇ। ਤੁਹਾਨੂੰ ਯਾਦ ਹੋਏਗਾ ਜਦੋਂ ਇੱਕ ਵਾਰ ਜਿਹੜਾ ਸੀਚੇਵਾਲ ਅਰਿਆਂ ਦੇ ਨਾਲ ਉਹ ਵੇਈ ਨਦੀ ਦੇ ਵਿੱਚ ਸੀਗੇ, ਪਾਣੀ ਪੀਤਾ ਸੀਗਾ, ਉਦੋਂ ਵੀ ਬੜੇ ਵਿਵਾਦ ਜੁੜੇ ਸੀਗੇ ਕਿ ਪੇਟ ਦੇ ਵਿੱਚ ਇਨਫੈਕਸ਼ਨ ਹੋ ਗਈ, ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ।
ਬਿਲਕੁਲ ਬਿਲਕੁਲ ਪਾਣੀ ਪੀਤਾ ਸੀ
ਹਾਲਾਂਕਿ ਉਹਦੀ ਕਨੈਕਟੀਵਿਟੀ ਹਾਲੇ ਤੱਕ ਕੋਈ ਸਪਸ਼ਟ ਨਹੀਂ ਹੋਈ।
ਜੀ।
ਬਸ ਦੇਖੋ, ਇਹ ਤਮਾਮ ਚੀਜ਼ਾਂ ਪਿਛਲੇ ਦਿਨਾਂ ਦੇ ਵਿੱਚ ਚੱਲਦੀਆਂ ਰਹੀਆਂ ਨੇ। ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਬਿਮਾਰ ਹੋਏ ਨੇ ਇੱਕ ਪਾਸੇ ਸੂਬੇ ਦੇ ਵਿੱਚ।
ਰਵਿੰਦਰ, ਜਿਹੜੀ ਤਸਵੀਰ ਅਸੀਂ ਦਰਸ਼ਕਾਂ ਨੂੰ ਦਿਖਾਈ ਵੀ ਹੈ, ਤਸਵੀਰ ਜਿਹੜੀ ਸੀ ਪਿਛਲੇ ਦਿਨਾਂ ਦੇ ਵਿੱਚ ਜਦੋਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਉਤਰੇ ਸਨ ਤਾਂ ਉੱਥੇ ਉਹ ਭੁੰਜੇ ਬੈਠ ਕੇ ਲੰਗਰ ਛਕ ਰਹੇ ਸੀ ਤੇ ਉਸ ਤੋਂ ਬਾਅਦ ਖੇਤਰਾਂ ਦਾ ਦੌਰਾ ਕਰਕੇ ਉਹ ਵਾਪਸ ਚੰਡੀਗੜ੍ਹ ਆਏ ਤੇ ਉਸ ਤੋਂ ਬਾਅਦ ਉਹਨਾਂ ਦੀ ਤਬੀਅਤ ਠੀਕ ਨਹੀਂ ਹੋਈ ਤੇ ਉਹ ਸ਼ਾਇਦ ਉਹ ਆਖਰੀ ਤਸਵੀਰ ਹੋਏਗੀ ਜਦੋਂ ਲਾਸਟ ਵਾਰ ਲੋਕਾਂ 'ਚ ਦੇਖੇ ਗਏ ਸੀ ਉਸ ਦੌਰੇ ਤੋਂ ਬਾਅਦ, ਤੇ ਉਹ ਤਸਵੀਰ ਜਦੋਂ ਲੰਗਰ ਛਕ ਰਹੇ ਹੈ।
ਬਿਲਕੁਲ, ਦੇਖੋ ਜ਼ਾਹਿਰ ਤੌਰ ਤੇ ਉਹਨਾਂ ਨੇ ਜਦੋਂ ਲੰਗਰ ਛਕਿਆ ਉਸ ਤੋਂ ਬਾਅਦ ਉਹ ਘਰ ਵਾਪਸ ਪਰਤੇ ਨੇ, ਤੇ ਉਸ ਤੋਂ ਬਾਅਦ ਉਹ ਜਿਹੜੀ ਅੱਜ ਕੈਬਨਿਟ ਮੀਟਿੰਗ ਵੀ ਰੱਖੀ ਗਈ ਸੀ, ਜਿਹੜੀ ਪਹਿਲਾਂ ਸਵੇਰੇ ਗਿਆਰਾਂ ਵਜੇ ਰੱਖੀ ਗਈ, ਬਾਅਦ ਦੇ ਵਿੱਚ ਉਹ ਚਾਰ ਵਜੇ ਟਾਈਮ ਕਰ ਦਿੱਤਾ ਗਿਆ, ਫਿਰ ਉਸ ਨੂੰ ਪੋਸਟਪੋਨ ਕਰ ਦਿੱਤਾ ਗਿਆ।
ਜੀ ਜੀ।
ਇਸ ਤੋਂ ਇਲਾਵਾ ਉਹਨਾਂ ਦੇ ਕਾਫੀ ਹੋਰ ਪ੍ਰੋਗਰਾਮ ਸੀਗੇ, ਉਹਨਾਂ ਨੇ ਸੁਲਤਾਨਪੁਰ ਲੋਧੀ ਦੇ ਵਿੱਚ ਵੀ ਜਾਣਾ ਸੀਗਾ, ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਉਹਨਾਂ ਦੇ ਨਾਲ, ਤਾਂ ਉਹ ਜਿਹੜਾ ਹੈਗਾ ਉਹ ਵੀ ਪ੍ਰੋਗਰਾਮ ਜਿਹੜਾ ਹੈਗਾ ਰੱਦ ਕਰਨਾ ਪਿਆ ਕਿਉਂਕਿ ਮੁੱਖ ਮੰਤਰੀ ਦੀ ਸਿਹਤ ਦੋ ਦਿਨਾਂ ਤੋਂ ਨਾਸਾਜ਼ ਹੈਗੀ ਹੈ, ਠੀਕ ਨਹੀਂ ਹੈਗੀ।
ਜੀ, ਔਰ ਕੇਂਦਰੀ ਖੇਤੀਬਾੜੀ ਦੇ ਨਾਲ, ਖੇਤੀਬਾੜੀ ਮੰਤਰੀ ਦੇ ਨਾਲ ਵੀ ਨਹੀਂ ਜਾ ਸਕੇ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਦੇ ਨਾਲ।
ਬਿਲਕੁਲ, ਦੇਖੋ ਉਹ ਇੱਕ ਪ੍ਰੋਟੋਕੋਲ ਹੈ, ਜਿਹੜੇ ਕੇਂਦਰੀ ਮੰਤਰੀ ਹੁੰਦੇ ਨੇ ਤਾਂ ਉਹਨਾਂ ਦਾ ਜਿਹੜਾ ਪ੍ਰੋਟੋਕੋਲ ਹੈਗਾ ਮੁੱਖ ਮੰਤਰੀ ਦੇ ਉਦੋਂ ਬਰਾਬਰ ਦਾ ਹੁੰਦਾ ਜਾਂ ਫਿਰ ਉਸ ਤੋਂ ਵੱਧ ਵੀ ਮੰਨਿਆ ਜਾਂਦਾ।
ਜੀ ਜੀ।
ਤਾਂ ਜਦੋਂ ਕੋਈ ਕੇਂਦਰੀ ਮੰਤਰੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਆਇਆ ਹੋਵੇ ਤੇ ਸੂਬੇ ਦੇ ਵਿੱਚ ਜਿਹੜਾ ਹੈਗਾ ਹੜ੍ਹ ਪ੍ਰਭਾਵਿਤ ਲੋਕਾਂ ਦਾ ਹਾਲ ਪੁੱਛ ਰਿਹਾ ਹੋਵੇ, ਉਹ ਵੀ ਖੇਤਾਂ ਦੇ ਵਿੱਚ ਪਾਣੀ ਦੇ ਵਿੱਚ ਖੜ ਕੇ, ਤਾਂ ਉਦੋਂ ਮੁੱਖ ਮੰਤਰੀ ਦਾ ਬੇਹੱਦ ਜ਼ਿਆਦਾ ਇੱਕ ਫਰਜ਼ ਬਣ ਜਾਂਦਾ ਹੈ ਕਿ ਉਸ ਮੰਤਰੀ ਨੂੰ, ਕੇਂਦਰ ਮੰਤਰੀ ਨੂੰ ਖੁਦ ਜਾ ਕੇ ਉਹ ਰਿਸੀਵ ਕਰਦੇ, ਕਿਉਂਕਿ ਪੈਕੇਜ ਅਲਟੀਮੇਟਲੀ ਉਹਨਾਂ ਨੇ ਹੀ ਦੇਣਾ।
ਜੀ ਜੀ, ਬਿਲਕੁਲ ਹੂੰ
ਉਹ ਕੇਂਦਰ ਸਰਕਾਰ ਤੋਂ ਜਿਹੜਾ ਜੋ ਵੀ ਪੈਸਾ ਮਿਲਣਾ ਹੈ, ਜੋ ਫੰਡ ਮਿਲਣੇ ਆ ਜਾਂ ਫਿਰ ਸਪੈਸ਼ਲ ਪੈਕੇਜ ਮਿਲਣਾ, ਤਾਂ ਉਹ ਕੇਂਦਰੀ ਮੰਤਰੀ ਦੀ ਰეკਮੈਂਡੇਸ਼ਨ ਤੇ ਹੀ ਮਿਲਣਾ।
ਉਹਨਾਂ ਨੇ ਜਾਰੀ ਕਰਨਾ, ਬਿਲਕੁਲ। ਪਰ ਰਵਿੰਦਰ, ਇਸ ਤੋਂ ਤਾਂ ਇੱਕ ਗੱਲ ਇਹ ਤੈਅ ਹੋ ਗਈ ਨਾ ਕਿ ਉਹ ਕੇਂਦਰੀ ਖੇਤੀਬਾੜੀ ਮੰਤਰੀ ਦੇ ਨਾਲ ਗਰਾਊਂਡ ਤੇ ਨਹੀਂ ਜਾ ਸਕੇ ਕਿਉਂਕਿ ਸਿਹਤ ਵਿਗੜੀ ਹੋਈ ਸੀ।
ਹੂੰ
ਤੇ ਅੱਜ ਜੋ ਚਿੰਤਾ ਦਾ ਵਿਸ਼ਾ ਉਹ ਇਹ ਹੈ ਕਿ ਸੀਐਮ ਹਾਊਸ ਦੇ ਵਿੱਚ ਅਜਿਹਾ ਤਾਂ ਨਹੀਂ ਕੋਈ ਮੈਡੀਕਲ ਟੀਮ ਨਹੀਂ ਹੋਏਗੀ ਜੋ ਉਹਨਾਂ ਨੂੰ ਉਹਨਾਂ ਦਾ ਦੇਖ ਰੇਖ ਕਰ ਰਹੀ ਹੋਏਗੀ।
ਬਿਲਕੁਲ
ਉਹੀ ਮੈਡੀਕਲ ਟੀਮ ਨੇ ਦੀ ਸਲਾਹ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਸਾਰੀਆਂ ਚੀਜ਼ਾਂ ਇਕਵਿਪਡ ਨੇ। ਮਤਲਬ ਕਿ ਜੋ ਸੀਐਮ ਹਾਊਸ ਦੀ ਤਬੀਅਤ ਸੀ ਉਹ ਹੁਣ ਹਸਪਤਾਲ ਦੇ ਵਿੱਚ ਹੈ, ਉਹ 'ਚ ਜ਼ਮੀਨ ਅਸਮਾਨ ਦਾ ਫਰਕ ਹੋਏਗਾ ਤਬੀਅਤ ਦੇ ਜੋ ਉਹਨਾਂ ਦਾ ਪੱਧਰ ਹੈ ਇਸ ਸਮੇਂ।
ਬਿਲਕੁਲ, ਦੇਖੋ, ਤੁਸੀਂ ਥੋੜੇ ਜਿਹਾ ਇਸ ਸਿਲਸਿਲੇ ਨੂੰ ਸਮਝਣਾ ਪਏਗਾ।
ਜੀ।
ਦੇਖੋ, ਮੁੱਖ ਮੰਤਰੀ ਦੇ ਨਾਲ ਹਮੇਸ਼ਾ ਹੀ ਇੱਕ ਪਰਮਾਨੈਂਟ ਹੈਲਥ ਟੀਮ, ਡਾਕਟਰਾਂ ਦੀ ਟੀਮ ਹੁੰਦੀ ਹੈ, ਇੱਕ ਪਰਮਾਨੈਂਟ ਐਂਬੂਲੈਂਸ ਉਹਨਾਂ ਦੇ ਨਾਲ ਚੱਲਦੀ ਆ, ਉਹਨਾਂ ਦਾ ਪਰਮਾਨੈਂਟ ਜਿਹੜਾ ਹੈਗਾ ਬਾਡੀ ਚੈੱਕਅਪ ਹੁੰਦਾ ਹੀ ਰਹਿੰਦਾ।
ਜੀ ਜੀ।
ਇਹ ਪ੍ਰੋਟੋਕੋਲ ਹੈਗੇ ਆ, ਸੀਐਮ ਦੇ ਨਾਲ ਜੁੜੇ ਪ੍ਰੋਟੋਕੋਲ ਹੈ ਕਿ ਉਹਨਾਂ ਦਾ ਹਰ ਦੂਸਰੇ ਤੀਸਰੇ ਦਿਨ ਕੁਝ ਦਿਨਾਂ ਬਾਅਦ ਉਹਨਾਂ ਦੀ ਬਾਡੀ ਦਾ ਚੈੱਕਅਪ ਹੁੰਦਾ।
ਜੀ।
ਇਹ ਪਿਛਲੀਆਂ ਸਰਕਾਰਾਂ 'ਚ ਵੀ ਹੁੰਦਾ ਆ, ਮੁੱਖ ਮੰਤਰੀ ਜੋ ਵੀ ਰਿਹਾ ਉਹਦੇ ਹੈਲਥ ਚੈੱਕਅਪ ਹੁੰਦੇ ਰਹਿੰਦੇ ਆ।
ਜੀ। ਜੀ।
ਤਾਂ ਹੁਣ ਦੋ ਦਿਨ ਤੱਕ ਉਹਨਾਂ ਨੂੰ ਘਰ ਦੇ ਵਿੱਚ ਹੀ ਇਲਾਜ ਕੀਤਾ ਗਿਆ ਉਹਨਾਂ ਦਾ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬੜਾ ਹੈਰਾਨੀਜਨਕ ਇਸ਼ੂ ਹੈ ਕਿ ਸੂਬੇ ਦੇ ਮੁੱਖ ਮੰਤਰੀ ਦੀ ਸਿਹਤ ਠੀਕ ਨਹੀਂ ਹੈ ਤੇ ਘਰ ਦੇ ਵਿੱਚ ਹੀ ਉਹਨਾਂ ਦਾ ਡਾਕਟਰਾਂ ਦੀ ਟੀਮ ਵੱਲੋਂ ਇਲਾਜ ਕੀਤਾ ਜਾ ਰਿਹਾ, ਤੇ ਉਸ ਤੋਂ ਬਾਅਦ ਹਾਲਤ ਇੰਨੀ ਵਿਗੜ ਜਾਂਦੀ ਹੈ ਕਿ ਉਹਨਾਂ ਨੂੰ ਫੋਰਟਿਸ ਦੇ ਵਿੱਚ ਐਡਮਿਟ ਕਰਨਾ ਪੈ ਰਿਹਾ ਪੈ ਰਿਹਾ।
ਹੂੰ ਜੀ ਜੀ। ਜੀ।
ਤਾਂ ਇਹ ਚੀਜ਼ਾਂ ਕੁਛ ਜਿਹੜੀਆਂ ਹੁੰਦੀਆਂ ਨੇ, ਇਹ ਚੀਜ਼ਾਂ ਤੋਂ ਬਹੁਤ ਹੀ ਸੀਰੀਅਸ ਜਿਹੜਾ ਹੈਗਾ ਲੈਵਲ ਤੇ ਹੁੰਦੀਆਂ। ਅਗਰ ਸੂਬੇ ਦੇ ਸੀਐਮ ਦੀ ਤਬੀਅਤ ਖਰਾਬ ਹੈ ਤਾਂ ਫਿਰ ਉਸ ਨੂੰ ਪਹਿਲਾਂ ਹੀ ਐਡਮਿਟ ਕਰਵਾ ਦਿੱਤਾ ਜਾਣਾ ਚਾਹੀਦਾ ਸੀ।
ਬਿਲਕੁਲ ਬਿਲਕੁਲ।
ਖੈਰ, ਲੇਟ ਕਰਵਾਇਆ ਗਿਆ, ਲੇਕਿਨ ਰਿਸਕ ਜਿਹੜਾ ਹੈਗਾ ਮੁੱਖ ਮੰਤਰੀ ਦੀ ਸਿਹਤ ਦੇ ਨਾਲ ਕਦੇ ਵੀ ਨਹੀਂ ਲਿਆ ਜਾਂਦਾ ਤੇ ਨਾ ਹੀ ਸਿਕਿਉਰਿਟੀ ਦੇ ਨਾਲ ਲਿਆ ਜਾਂਦਾ।
ਨਹੀਂ ਲਿਆ ਜਾ ਸਕਦਾ। ਜੀ।
ਤਾਂ ਇਹ ਦੋ ਚੀਜ਼ਾਂ ਮੁੱਖ ਮੰਤਰੀ ਦੇ ਨਾਲ ਬੜੇ ਮਤਲਬ ਵੱਡੇ ਪੱਧਰ ਤੇ ਜੁੜੀਆਂ ਰਹਿੰਦੀਆਂ, ਇੱਕ ਤਾਂ ਸਿਹਤ ਤੇ ਦੂਜੀ ਸੁਰੱਖਿਆ।
ਜੀ, ਧੰਨਵਾਦ ਪ੍ਰਭਮੀਤ, ਕਿਉਂਕਿ ਤੁਸੀਂ ਬੜੀ ਅਹਿਮ ਜਾਣਕਾਰੀ ਦੇ ਰਹੇ ਹੋ ਕਿ ਇਸ ਸਮੇਂ ਮੁੱਖ ਮੰਤਰੀ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ।
ਇਹ ਪ੍ਰੋਟੋਕੋਲ।
ਅਸੀਂ ਤੁਹਾਡੇ ਕੋਲ ਮੁੜ ਕੇ ਆਉਂਦੇ ਰਵਾਂਗੇ, ਕਿਉਂਕਿ ਇਹ ਹੁਣ ਵੱਡੀ ਗੱਲ ਹੋ ਗਈ ਹੈ ਪੰਜਾਬੀਆਂ ਦੇ ਲਈ, ਕਿਉਂਕਿ ਇੱਕ ਪਾਸੇ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਤੇ ਦੂਜੇ ਪਾਸੇ ਉਹਨਾਂ ਦਾ ਮੁੱਖ ਮੰਤਰੀ ਹਸਪਤਾਲ ਦੇ ਵਿੱਚ ਹੋਵੇ ਤੇ ਇਹ ਵਾਕਈ ਚਿੰਤਾ ਦਾ ਵਿਸ਼ਾ। ਤੁਹਾਡਾ ਧੰਨਵਾਦ, ਤੁਸੀਂ ਅਹਿਮ ਜਾਣਕਾਰੀ ਦਿੱਤੀ। ਸਾਡੇ ਸਹਿਯੋਗੀ ਇਸ ਸਮੇਂ ਸਾਨੂੰ ਦੱਸ ਰਹੇ ਸੀ ਕਿ ਸੀਐਮ ਹਾਊਸ ਤੋਂ, ਜੋ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸੀਐਮ ਭਗਵੰਤ ਮਾਨ ਹੋਰਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਸਭ ਤੋਂ ਅਹਿਮ ਗੱਲ ਇਹ ਹੈ ਕਿ ਜਿਹੜੀਆਂ ਇੰਪੋਰਟੈਂਟ ਮੀਟਿੰਗਸ ਸੀਗੀਆਂ, ਜਿਹਦੇ ਵਿੱਚ ਕੈਬਨਿਟ ਮੀਟਿੰਗ ਵੀ ਅੱਜ ਹੋਣੀ ਸੀ, ਉਹ ਦੋ ਵਾਰ ਪੋਸਟਪੋਨ ਕੀਤੀ ਗਈ ਤੇ ਹੁਣ ਫਾਈਨਲੀ ਉਸ ਨੂੰ ਅਣਮਿੱਥੇ ਸਮੇਂ ਦੇ ਲਈ ਮੁਲਤਵੀ ਕਰ ਦਿੱਤਾ ਗਿਆ, ਕਿਉਂਕਿ ਸੀਐਮ ਦੀ ਸਿਹਤ ਇੰਨੀ ਨਾਸਾਜ਼ ਹੈ ਕਿ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਿਆ। ਤੁਹਾਨੂੰ ਮੁੜ ਕੇ ਉਹਨਾਂ ਤਸਵੀਰਾਂ ਤੇ ਲੈ ਚੱਲੀਏ, ਜਿਨ੍ਹਾਂ ਤਸਵੀਰਾਂ ਦੇ ਵਿੱਚ ਇਹ ਗੱਲ ਸਾਫ਼ ਹੋ ਗਈ ਹੈ ਕਿ ਭਗਵੰਤ ਮਾਨ ਹੋਰਾਂ ਨੂੰ ਸੀਐਮ ਹਾਊਸ ਤੋਂ ਕੱਢ ਕੇ ਇਸ ਸਮੇਂ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਤੇ ਹੁਣ ਇਹੀ ਉਮੀਦ ਕੀਤੀ ਜਾ ਰਹੀ ਹੈ ਕਿ ਦੋ ਚੀਜ਼ਾਂ, ਹਸਪਤਾਲ ਦੇ ਡਾਕਟਰ ਮੈਡੀਕਲ ਬੁਲੇਟਿਨ ਜਾਰੀ ਕਰਨਗੇ, ਜੋ ਉਮੀਦ ਕੀਤੀ ਜਾ ਰਹੀ ਹੈ। ਦੂਜੀ ਗੱਲ ਇਹ ਹੈ ਕਿ ਮੈਡੀਕਲ ਬੁਲੇਟਿਨ ਜਦੋਂ ਜਾਰੀ ਹੋਏਗਾ ਤਾਂ ਉਸ ਦੇ ਵਿੱਚ ਉਹਨਾਂ ਦੀ ਸਿਹਤ ਨਾਲ ਸੰਬੰਧਿਤ ਜਿੰਨੀਆਂ ਵੀ ਸਮੱਸਿਆਵਾਂ ਨੇ, ਜਿਸ ਕਰਕੇ ਉਹਨਾਂ ਨੂੰ ਸੀਐਮ ਹਾਊਸ ਦੇ ਵਿੱਚ ਆਬਜ਼ਰਵੇਸ਼ਨ ਤੋਂ ਬਾਅਦ।